ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੌਸਮ ਸੋਹਣਾ ਹੈ, ਬੱਦਲਵਾਈ ਹੈ ਅਸਮਾਨ ਦੇ ਵਿੱਚ, ਤੇ ਸਵੇਰ ਜਿਹੜੀ ਧੁੱਪ ਸੀ ਉਹ ਠੰਡੀ ਧੁੱਪ ਸੀ। ਤੋੜ ਲਿਆ ਇੱਕ ਮਿੰਟ। ਅੱਜ ਅਸੀਂ ਸਬਜ਼ੀਆਂ ਤੋੜੀਆਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਖੱਖੜੀ ਹੈ, ਤਰਾਂ ਸੀ ਤੇ ਇਹ ਪੇਠਾ ਹੈ। ਪੇਠੇ ਨੂੰ ਤੋੜ ਲਿਆ ਕਿਉਂਕਿ ਫਿਰ ਜ਼ਿਆਦਾ ਵੱਡਾ ਹੋ ਕੇ ਥੋੜ੍ਹਾ ਪੱਕ ਜਾਂਦਾ। ਇਹ ਦੇਖੋ, ਤੇ ਕਾਫੀ ਸਾਰੇ ਹੁਣ ਪੇਠੇ, ਕਿਉਂਕਿ ਮੌਸਮ ਥੋੜ੍ਹਾ ਠੰਡਾ ਹੋ ਗਿਆ, ਪੇਠੇ ਲੱਗਿਆ। ਨਾਲ ਹੀ ਛੋਟਾ ਜਿਹਾ ਖੀਰਾ ਵੀ ਲੱਗਿਆ ਹੋਇਆ। ਖੀਰਿਆਂ ਦੀ ਤੇ ਪੇਠਿਆਂ ਦੀ ਵੱਲਾਂ ਇਕੱਠੀਆਂ। ਇੱਕ ਆਹ ਦੇਖੋ ਪੇਠਾ ਤੇ ਆਹ ਵੀ ਖੀਰਾ ਲੱਗਿਆ ਹੋਇਆ। ਇਹ ਪਾਣੀ ਵਾਲਾ ਸਿਸਟਮ ਕਾਰਗਰ ਸਾਬਤ ਹੋਇਆ ਤੇ ਵੇਲ ਦੇਖੋ ਤੁਸੀਂ, ਵਧਣੀ ਸ਼ੁਰੂ ਹੋ ਗਈ ਹੈ। ਪਾਣੀ ਨੂੰ ਸਾਰਾ ਟਾਈਮ ਮਿਲਦਾ ਰਹਿੰਦਾ। ਤੇ ਹੁਣ ਦੇਖੋ ਜੀ ਲੌਕੀ, ਬਹੁਤ ਸਾਰੀਆਂ ਅੱਲਾਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਇਹਨਾਂ ਨੂੰ ਫਟਕੜੀ ਵਾਲਾ ਪਾਣੀ ਵੀ ਪਾਉਂਦੇ ਰਹੀਦਾ। ਮੈਂ ਇਹਨਾਂ ਨੂੰ ਦਸ ਕੁ ਦਿਨ ਬਾਅਦ ਪਾਉਣੀ ਹੁੰਦੀ ਹੈ, ਛੇਤੀ ਵੀ ਪਾ ਸਕਦੇ ਹੋ ਤੁਸੀਂ ਚਾਰ ਪੰਜ ਦਿਨਾਂ ਦੇ ਵਕਫੇ ਤੋਂ ਪਿੱਛੋਂ। ਦੇਖੋ ਕਿੰਨੀਆਂ ਸਾਰੀਆਂ ਅੱਲਾਂ ਲੱਗੀਆਂ ਹੋਈਆਂ। ਤੇ ਇੱਕ ਤਾਂ ਜੇ ਸਬਜ਼ੀਆਂ ਨੂੰ ਖਾਦ ਖੁਰਾਕ ਤੇ ਇੱਕ ਮੌਸਮ, ਦੋਨੋਂ ਚੀਜ਼ਾਂ ਹੀ ਇਹ ਜਿਹੜੀਆਂ ਹੈਗੀਆਂ ਮੈਟਰ ਕਰਦੀਆਂ ਕਿ ਸਬਜ਼ੀ ਕਿੰਨੀ ਕੁ ਲੱਗਦੀ ਹੈ। ਇੱਥੇ ਬਹੁਤ ਜ਼ਿਆਦਾ ਧੁੱਪ ਜੂਨ ਦੀ ਲੱਗਦੀ ਹੈ, ਤਾਂ ਕਰਕੇ ਥੋੜ੍ਹਾ ਜਿਹਾ ਜਿਹੜੇ ਪੌਦੇ ਹੈ ਉਹ ਅਪਸੈਟ ਹੋ ਜਾਂਦੇ ਆ। ਦੇਖੋ ਭਿੰਡੀ, ਭਿੰਡੀ ਰੇਤਲੀ ਭੂਮੀ ਵਿੱਚ ਬਹੁਤ ਵਧੀਆ ਹੁੰਦੀ ਹੈ। ਪਾਣੀ ਪ੍ਰੋਪਰ ਮਿਲੇ ਤੇ ਭੂਮੀ ਰੇਤਲੀ ਹੋਵੇ ਤਾਂ ਬਹੁਤ ਵਧੀਆ ਗਰੋ ਕਰਦੀ ਹੈ। ਦੇਖੋ ਜਿਵੇਂ ਇੱਥੇ ਰੇਤਾ ਹੀ ਹੈ ਸਾਰਾ ਟਿੱਬੇ ਦਾ, ਇਹਦੇ ਵਿੱਚ ਅਸੀਂ ਰੂੜੀ ਪਾਈ ਸੀ ਤੇ ਕਿੰਨੀ ਸੋਹਣੀ ਗਰੋ ਕੀਤੀ ਹੈ। ਇਹ ਫੇਰ ਤਰਾਂ ਆ ਗਈਆਂ, ਤਰਾਂ ਦਾ ਗੁੱਛਾ ਲੱਗਿਆ ਤਿੰਨ ਤਰ੍ਹਾਂ, ਪਰ ਵਿੱਚ ਕਾਟੋ ਨੇ ਖਾ ਲਿਆ ਇਹਨੂੰ। ਕਰੇਲੇ ਵੀ ਲੱਗਣੇ ਸ਼ੁਰੂ ਹੋ ਗਏ ਜੀ, ਤੇ ਹਾਲੇ ਇਹਨਾਂ ਨੂੰ ਅਸੀਂ ਤੋੜਦੇ ਨਹੀਂ, ਥੋੜ੍ਹੇ ਹੋਰ ਵੱਡੇ ਹੋਣ ਦੀਏ। ਹਾਲੇ ਸ਼ੁਰੂਆਤ ਹੈ ਵੱਲਾਂ ਦੇ ਵਿੱਚ। ਤੇ ਇਹ ਦੇਖੋ, ਇੱਕ ਇਹ ਦਿਖਾਈ ਵੀ ਨਹੀਂ ਦਿੰਦੇ ਹੁੰਦੇ ਕਰੇਲੇ, ਬਿਲਕੁਲ ਪੱਤਿਆਂ ਨਾਲ ਦੇ ਬਣ ਜਾਂਦੇ ਆ। ਤੇ ਆਹ ਦੇਖੋ ਜੀ ਖੁੱਡ, ਸੱਪ ਵੀ ਪਰਸੋਂ ਠੰਡੀ ਠੰਡੀ ਮਿੱਟੀ ਤੇ ਜੋ ਰਾਤ ਨੂੰ ਪਾਣੀ ਛਿੜਕਦੇ ਤਾਂ ਤੇ ਆ ਕੇ ਸੁੱਤਾ ਪਿਆ ਸੀਗਾ। ਤੇ ਵੱਲਾਂ ਤਾਂ ਵੈਸੇ ਹੀ ਸੱਪਾਂ ਦਾ ਘਰ ਹੁੰਦੀਆਂ, ਕਿਉਂਕਿ ਥਾਂ ਠੰਡਾ ਹੁੰਦਾ ਤੇ ਵਿੱਚ ਆ ਕੇ ਉਹ ਬੈਠ ਜਾਂਦੇ ਆ, ਪਾਣੀ ਲੱਗਿਆ ਹੁੰਦਾ। ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਧਿਆਨ ਨਾਲ ਜਾਣਾ ਪੈਂਦਾ।
ਤੇ ਮਿਰਚਾਂ ਪੱਕਣੀਆਂ ਸ਼ੁਰੂ ਹੋ ਗਈਆਂ ਹੁਣ। ਨਵੇਂ ਫੁੱਲ ਵੀ ਪਏ ਆ, ਪਰ ਜਿਹੜੀਆਂ ਪਹਿਲਾਂ ਮਿਰਚਾਂ ਹਰੀਆਂ ਸੀ ਉਹ ਲਾਲ ਹੋਣੀਆਂ ਸ਼ੁਰੂ ਹੋ ਗਈਆਂ ਸਾਰੀਆਂ ਹੀ। ਉਹ ਦੇਖੋ, ਤੁਸੀਂ ਫੁੱਲ ਵੀ ਦੇਖ ਸਕਦੇ ਹੋ ਨਾਲ ਦੀ ਨਾਲ ਪਏ। ਨਵੀਆਂ ਵੀ ਲੱਗ ਰਹੀਆਂ, ਪਰ ਪੁਰਾਣੀਆਂ ਜਿਹੜੀਆਂ ਉਹ ਲਾਲ ਹੋ ਗਈਆਂ। ਲਾਲ ਮਿਰਚਾਂ ਨੂੰ ਅਸੀਂ ਲਾਹ ਲਿਆ ਅੱਜ ਸਾਰੀਆਂ ਨੂੰ, ਸਬਜ਼ੀ ਤੋੜ ਲਈ। ਤੇ ਵਧੀਆ ਲੱਗਦਾ ਜਦੋਂ ਘਰ ਦੀ ਸਬਜ਼ੀ ਹੁੰਦੀ ਆਪਣੀ ਔਰਗੈਨਿਕ, ਬਿਨਾਂ ਕਿਸੇ ਰੇਹ ਸਪਰੇਅ ਤੋਂ, ਸਿਰਫ ਰੂੜੀ ਪਾਈ ਜਾਂਦੀ ਹੈ। ਬਾਕੀ ਜਿਵੇਂ ਅਸੀਂ ਔਰਗੈਨਿਕ ਖਾਦ ਜਿਹੜੀ ਘਰੇ ਬਣਾਉਂਦੇ ਆ, ਵਰਮੀ ਕੰਪੋਸਟ, ਉਹ ਵੀ ਇਹਨਾਂ ਨੂੰ ਪਾ ਸਕਦੇ ਹਾਂ। ਸਾਡੇ ਸਬਜ਼ੀਆਂ ਦੇ ਛਿਲਕੇ ਹੁੰਦੇ ਆ ਜਿਹੜੇ, ਉਹਨੂੰ ਇੱਕ ਟੋਆ ਬਣਾ ਕੇ ਉਹਦੇ ਵਿੱਚ ਸੁੱਟ ਕੇ। ਆਹ ਦੇਖੋ ਜੀ, ਇੱਕ ਹੋਰ ਪੇਠਾ ਲੱਗਿਆ ਹੋਇਆ, ਵੱਲਾਂ ਪੇਠੇ ਦੀਆਂ ਤਿੰਨ, ਤੇ ਇਹਨੂੰ ਵੀ ਲੱਗਿਆ ਹੋਇਆ। ਇਹ ਦੇਖੋ ਕਿੰਨਾ ਸੋਹਣਾ ਹੈ। ਵੈਸੇ ਪੇਠਾ ਥੋੜ੍ਹਾ ਜਿਹਾ ਪੱਕ ਜੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਬੜੀ ਸਵਾਦ ਸਬਜ਼ੀ ਬਣਦੀ ਹੈ। ਇਹ ਹੈ ਵੰਗੇ, ਤੇ ਚਿੱਬੜ ਨੂੰ, ਰਾੜ ਚਿੱਬੜ ਨੂੰ ਕਾਟੋ ਨੇ ਟੇਸਟ ਕਰ ਲਿਆ, ਦੇਖੋ ਤੁਸੀਂ। ਤੇ ਇਹ ਵੰਗਿਆਂ ਦੀ ਵੱਲ ਨਾਲ ਹੀ ਇਹ ਯਕੀਨੀ ਜਿਹੜਾ ਲੰਮਾ ਪੇਠਾ ਹੁੰਦਾ, ਉਹਦੀ ਇੱਕ ਵਾਲੀ ਸਰਵਾਈਵ ਕੀਤੀ ਹੈ, ਬਾਕੀ ਪਤਾ ਨਹੀਂ ਕਿਉਂ ਸੁੱਕ ਗਈਆਂ, ਪਰ ਇਹ ਵਧੀਆ ਵੱਧ ਰਹੀ ਹੈ ਹੁਣ। ਦੋ ਪੇਠੇ ਲੱਗੇ ਹੋਏ ਇਹਨੂੰ। ਠੰਡੀ ਧੁੱਪ ਸਵੇਰ ਦੀ ਦੇਖੋ ਕਿੰਨੀ ਸੁਨਹਿਰੀ ਹੈ, ਕਿਉਂਕਿ ਬੱਦਲ ਨੇ, ਸਰਦੀਆਂ ਦੀ ਧੁੱਪ ਵਰਗੀ ਧੁੱਪ ਲੱਗ ਰਹੀ ਹੈ ਅੱਜ ਇਹ। ਤੇ ਪੌਦਿਆਂ ਵਾਸਤੇ ਠੰਡੀ ਧੁੱਪ ਬਹੁਤ ਜ਼ਰੂਰੀ ਹੁੰਦੀ ਹੈ। ਅਸਮਾਨ ਦੇ ਵਿੱਚ ਬੱਦਲ ਛਾਏ ਹੋਏ ਆ। ਇਹ ਹੈਗੇ ਅਰਹਰ, ਇਹ ਵੀ ਪਹਿਲੀ ਵਾਰ ਲਾਏ ਅਸੀਂ ਘਰ। ਦੇਖਦੇ ਹਾਂ ਕਿ ਕਦੋਂ ਲੱਗਣੇ ਸ਼ੁਰੂ ਹੁੰਦੇ ਆ। ਵੈਸੇ ਅਗੇਤੇ ਹੀ ਲਾਤੇ ਅਸੀਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਝਾੜ ਕਰੇਲਿਆਂ ਦੀ ਵੱਲ ਹੈ, ਟਮਾਟਰ ਹੈ, ਮੱਕੀ ਹੈ, ਸਾਰਾ ਕੁਝ ਆਪਾਂ ਲਾਇਆ ਹੋਇਆ। ਚਲੋ ਫਰੈਂਡਸ, ਅੱਜ ਲਈ ਇੰਨਾ ਹੀ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਆਵਾਂਗੀ। Thanks for watching.